ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੜਤਾਲ ਚੱਲ ਰਹੀ ਆ ਟਰੱਕ ਡਰਾਈਵਰ ਵੀਰਾਂ ਦੀ। ਸੋ ਸਾਰੇ ਜ਼ਰੂਰ ਸਪੋਰਟ ਕਰੋ, ਪਰ ਪੱਖ ਹਮੇਸ਼ਾ ਦੋਵੇਂ ਹੋਣੇ ਚਾਹੀਦੇ ਆ। ਜਿਵੇਂ ਕਿਸਾਨਾਂ ਦੇ ਉੱਤੇ ਸਰਕਾਰ ਨੇ, ਇਸ ਤਾਨਾਸ਼ਾਹੀ ਸਰਕਾਰ ਨੇ ਕਿਸਾਨਾਂ ਦੇ ਉੱਤੇ ਕਾਨੂੰਨ ਲਾਗੂ ਕੀਤੇ ਸੀ ਕਾਲੇ, ਕਿਸਾਨਾਂ ਨੂੰ ਪੁੱਛੇ ਤੋਂ ਬਗੈਰ, ਉਸੇ ਤਰ੍ਹਾਂ ਟਰੱਕ ਡਰਾਈਵਰ ਵੀਰਾਂ ਦੇ ਉੱਤੇ ਕਾਨੂੰਨ ਲਾਗੂ ਕੀਤਾ ਟਰੱਕ ਡਰਾਈਵਰ ਵੀਰਾਂ ਤੋਂ ਪੁੱਛੇ ਤੋਂ ਬਗੈਰ। ਇਹ ਮਸਲਾ ਇਹ ਆਉਂਦਾ, ਇੱਥੋਂ ਹੀ ਗੁਲਾਮੀ ਦਾ ਅਹਿਸਾਸ ਕਰਾਇਆ ਜਾਂਦਾ ਕਿ ਤੁਹਾਡੇ ਤੇ ਕਾਨੂੰਨ ਆ ਜਿਹੜੇ ਉਹ ਥੋਪੇ ਜਾਣਗੇ, ਤੁਸੀਂ ਉਹ ਕਾਨੂੰਨਾਂ ਦੇ ਤਹਿਤ ਚੱਲਣਾ, ਤੁਹਾਡੀ ਕੋਈ ਵੀ ਸੁਣਵਾਈ ਨਹੀਂ ਹੋਊਗੀ। ਇਹ ਕਹਿ ਦਿੰਦੇ ਆ ਕਿ ਆਮ ਲੋਕਾਂ ਦੀ ਸਰਕਾਰ ਹੈ, ਇਹ ਕਹਿ ਦਿੰਦੇ ਆ, ਇਹ ਕਹਿਣ 'ਚ ਹੀ ਵਧੀਆ ਲੱਗਦਾ, ਬਹੁਤ ਵਧੀਆ ਲੱਗਦਾ ਕਹਿਣ 'ਚ, ਪਰ ਆਮ ਲੋਕਾਂ ਦੀ ਸਰਕਾਰ ਨਹੀਂ ਹੈ। ਜੇ ਆਮ ਲੋਕਾਂ ਦੀ ਸਰਕਾਰ ਹੋਵੇ ਤਾਂ ਆਮ ਲੋਕਾਂ ਤੋਂ ਵੀ ਪੁੱਛਗਿੱਛ ਕੀਤੀ ਜਾਵੇ ਕਿ ਤੁਸੀਂ ਇਹ ਕਾਨੂੰਨ ਅਸੀਂ ਲਾਗੂ ਕਰਨ ਲੱਗੇ ਆ, ਤੁਸੀਂ ਇਸ ਕਾਨੂੰਨ ਨੂੰ ਮੰਨਦੇ ਹੋ? ਕੀ ਤੁਹਾਡੇ ਲਈ ਇਹ ਕਾਨੂੰਨ ਹੈ ਜਿਹੜਾ ਫਾਇਦੇਮੰਦ ਹੋਊਗਾ? ਜਦੋਂ ਆਮ ਲੋਕਾਂ ਨੂੰ ਪੁੱਛਿਆ ਹੀ ਨਹੀਂ ਜਾਂਦਾ ਤੇ ਫਿਰ ਆਮ ਲੋਕਾਂ ਦੀ ਸਰਕਾਰ ਕਾਹਦੀ? ਫਿਰ ਤਾਂ ਤਾਨਾਸ਼ਾਹੀ ਸਰਕਾਰ ਹੋਈ, ਗੁਲਾਮੀ ਦਾ ਅਹਿਸਾਸ ਕਰਾਉਣ ਵਾਲੀ ਸਰਕਾਰ ਹੋਈ। ਜੇ ਆਪਾਂ ਕਰ ਜਾਂਗੇ ਤਾਂ ਪਤਾ ਲੱਗ ਜਾਊਗਾ, ਜੇ ਨਹੀਂ ਕਰਾਂਗੇ ਗੁਲਾਮੀ ਦਾ ਅਹਿਸਾਸ ਤਾਂ ਫਿਰ ਇਸੇ ਤਰ੍ਹਾਂ ਰੋਂਦੇ ਰਵਾਂਗੇ। ਸੋ ਟਰੱਕ ਡਰਾਈਵਰ ਵੀਰਾਂ ਦੇ ਉੱਤੇ ਕਾਨੂੰਨ ਲਾਗੂ ਕਰਤਾ ਜੀ, ਅਖੇ 10 ਸਾਲ ਦੀ ਸਜ਼ਾ ਤੇ 7 ਲੱਖ ਰੁਪਇਆ ਜੁਰਮਾਨਾ ਹਿੱਟ ਐਂਡ ਰਨ ਮਾਮਲੇ 'ਚ। ਜੇ ਟਰੱਕ ਡਰਾਈਵਰ ਵੀਰਾਂ ਤੋਂ ਕੋਈ ਐਕਸੀਡੈਂਟ ਹੁੰਦਾ ਤੇ ਜੇ ਉਹ ਭੱਜਦੇ ਆ ਉੱਥੋਂ, ਤਾਂ ਫਿਰ 7 ਲੱਖ ਰੁਪਇਆ ਜੁਰਮਾਨਾ ਤੇ 10 ਸਾਲ ਦੀ ਸਜ਼ਾ। ਤੇ ਜੇ ਨਹੀਂ ਭੱਜਦੇ ਤਾਂ ਫਿਰ ਜਿਹੜੇ ਪੈਸੇ ਆ, ਉਹ ਜੁਰਮਾਨਾ, ਉਹ ਥੋੜਾ ਬਹੁਤ ਘੱਟ ਵੱਧ ਕੀਤਾ ਜਾ ਸਕਦਾ। ਪਰ ਇੱਥੇ ਇਹ ਵੀ ਦੇਖੋ ਨਾ ਕਿ ਜਦੋਂ ਪਹਿਲੀ ਗੱਲ ਤਾਂ ਯਾਰ, ਜੇ ਤਾਂ ਕੋਈ ਸਰਕਾਰੀ ਕਤਲ ਕਰਾਉਣਾ ਹੋਵੇ ਜਾਂ ਕੋਈ ਵੀ ਪ੍ਰੀ ਪਲੈਨਡ ਮਰਡਰ ਕਰਾਉਣਾ ਹੋਵੇ, ਪ੍ਰੀ ਪਲੈਨਡ ਐਕਸੀਡੈਂਟ ਕਰਾਉਣਾ ਹੋਵੇ, ਤਾਂ ਉਦੋਂ ਤਾਂ ਕੋਈ ਵੀ ਕਾਨੂੰਨ ਨਹੀਂ ਲਾਗੂ ਹੁੰਦਾ, ਕੋਈ ਵੀ ਬੰਦਾ ਨਹੀਂ ਫੜਿਆ ਜਾਂਦਾ, ਕੋਈ ਕੱਖ ਨਹੀਂ ਕੀਤਾ ਜਾਂਦਾ, ਕੋਈ ਵੀ ਕਿਸੇ ਦਾ ਦੁਸ਼ਮਣ ਨਹੀਂ ਹੁੰਦਾ। ਧੁੰਦ ਦੇ ਕਾਰਨ ਬਹੁਤ ਸਾਰੇ ਐਕਸੀਡੈਂਟ ਹੋ ਰਹੇ ਆ। ਕੋਈ ਵੀ ਐਕਸੀਡੈਂਟ ਮੈਂ ਨਹੀਂ ਮੰਨਦਾ ਕਿ ਹਾਂ ਅਸੀਂ ਪਿੱਛੋਂ ਗੱਡੀ ਵੱਜ ਗਈ, ਸਲਿੱਪ ਵੱਜ ਗਿਆ ਗੱਡੀ ਦਾ, ਗੱਡੀ 'ਚ ਗੱਡੀ ਵੱਜ ਗਈ, ਤਾਂ ਉੱਥੇ ਕੋਈ ਦੁਸ਼ਮਣ ਆ। ਉਹ ਇੱਕ ਆਮ ਤੌਰ ਤੇ ਐਕਸੀਡੈਂਟ ਹੋ ਜਾਂਦਾ। ਜੇ ਟਰੱਕ ਡਰਾਈਵਰ ਵੀਰਾਂ ਤੋਂ ਕੋਈ ਐਕਸੀਡੈਂਟ ਹੁੰਦਾ ਤਾਂ ਉੱਥੇ ਆਮ ਤੌਰ ਤੇ ਭੱਜਣਾ, ਉਹਨਾਂ ਨੇ ਭੱਜਣਾ ਹੀ ਹੁੰਦਾ। ਕਿਉਂ ਭੱਜਣਾ ਹੁੰਦਾ? ਕਿਉਂਕਿ ਜੇ ਉਹ ਉੱਥੋਂ ਨਹੀਂ ਭੱਜਦੇ ਤਾਂ ਉਹਨਾਂ ਦੀ ਆਮ ਲੋਕਾਂ ਵੱਲੋਂ, ਆਮ ਰਾਹਗੀਰਾਂ ਵੱਲੋਂ, ਜਿਨ੍ਹਾਂ ਨੇ ਕਦੇ ਕੁੱਤੇ ਦੇ ਸੋਟੀ ਨਹੀਂ ਮਾਰੀ ਹੁੰਦੀ, ਉਹ ਉਹਦੇ ਜਾ ਕੇ ਚਪੇੜਾਂ ਮਾਰਦੇ ਆ, ਉਹ ਉਹਨੂੰ ਜਾ ਕੇ ਕੁੱਟਦੇ ਆ। ਤੇ ਕਈਆਂ ਥਾਵਾਂ ਤੇ ਅਜਿਹੀਆਂ ਘਟਨਾਵਾਂ ਹੋਈਆਂ ਕਿ ਡਰਾਈਵਰ ਕੁੱਟ-ਕੁੱਟ ਕੇ ਮਾਰਤਾ। ਕਈਆਂ ਥਾਵਾਂ ਤੇ ਅਜਿਹੀਆਂ ਘਟਨਾਵਾਂ ਹੋਈਆਂ ਕਿ ਡਰਾਈਵਰ ਦੀ ਲੱਤ ਬਾਂਹ ਤੋੜਤੀ ਜੀ ਕੁੱਟ-ਕੁੱਟ ਕੇ। ਹਾਲਾਂਕਿ ਐਕਸੀਡੈਂਟ ਨਾਲ ਇੰਨਾ ਨੁਕਸਾਨ ਨਹੀਂ ਹੋਇਆ ਹੁੰਦਾ ਜਿੰਨਾ ਨੁਕਸਾਨ ਆਮ ਲੋਕ ਆ ਜਿਹੜਾ ਉਹ ਡਰਾਈਵਰ ਦਾ ਕਰ ਦਿੰਦੇ ਆ। ਸੋ ਡਰਾਈਵਰਾਂ ਦੀ ਆਹ ਇੱਜ਼ਤ ਕੀਤੀ ਜਾਂਦੀ ਆ।
ਸੋ ਡਰਾਈਵਰਾਂ ਨੂੰ ਇਸ ਮਾਮਲੇ ਦੇ ਵਿੱਚ ਸਪੋਰਟ ਕਰਨੀ ਬਣਦੀ ਆ ਕਿ ਹਾਂ, ਡਰਾਈਵਰਾਂ ਨੂੰ ਤਾਂ ਪੁੱਛਿਆ ਹੀ ਨਹੀਂ ਗਿਆ। ਫੇਰ ਡਰਾਈਵਰਾਂ ਦੀ ਜਿਹੜੀ ਤਨਖਾਹ ਬਾਰੇ ਜਾਣੂ ਹੈ ਸਰਕਾਰ ਕਿ ਕਿੰਨੀ ਕੁ ਉਹਨਾਂ ਨੂੰ ਤਨਖਾਹ ਦਿੱਤੀ ਜਾਂਦੀ ਆ, ਕਿਸ ਤਰ੍ਹਾਂ ਉਹਨਾਂ ਨੂੰ ਤਨਖਾਹ ਦਿੱਤੀ ਜਾਂਦੀ ਆ, ਕਿ ਇਸ ਮਾਮਲੇ 'ਚ ਵੀ ਉਹਨਾਂ ਦਾ ਪਰਿਵਾਰ ਆ ਜਿਹੜਾ ਉਨੀ ਤਨਖਾਹ ਦੇ ਨਾਲ ਚੱਲਦਾ ਜਾਂ ਨਹੀਂ ਚੱਲਦਾ, ਇਸ ਮਾਮਲੇ ਤੇ ਵੀ ਧਿਆਨ ਦੇਣਾ ਬਣਦਾ ਸੀ ਕਿ ਨਹੀਂ ਬਣਦਾ ਸੀ? ਪਰ ਕੀ ਗੱਲ, ਕੀ ਲੈਣਾ ਆਪਾਂ, ਕੀ ਲੈਣਾ? ਆਪਾਂ ਤਾਨਾਸ਼ਾਹੀ ਸਰਕਾਰ ਆ, ਆਪਾਂ ਤਾਨਾਸ਼ਾਹੀ ਦੇ ਨਾਲ ਸਰਕਾਰ ਚਲਾਉਣੀ ਆ, ਆਪਾਂ ਕਾਨੂੰਨ ਥੋਪਣੇ ਆ। ਕੀ ਇਹ ਵੀ ਤੁਸੀਂ ਦੇਖ ਲੈਂਦੇ ਕਿ ਡਰਾਈਵਰਾਂ ਦੇ ਉੱਤੇ ਜਿਹੜਾ ਅਤਿਆਚਾਰ ਹੁੰਦਾ ਜਾਂ ਧੱਕੇ ਨਾਲ ਜਿਹੜਾ ਆਪਣਾ ਉੱਥੇ ਟੈਕਸ, ਜਿਹੜਾ ਗੁੰਡਾ ਟੈਕਸ ਜਿਹੜਾ ਲਾਇਆ ਜਾਂਦਾ, ਗੁੰਡਿਆਂ ਵੱਲੋਂ ਜਿਹੜਾ ਟੈਕਸ ਉਗਰਾਇਆ ਜਾਂਦਾ ਰਸਤੇ ਦੇ ਵਿੱਚ ਰੋਕ ਰੋਕ ਕੇ, ਤੁਹਾਡੇ ਪੁਲਿਸ ਅਫਸਰਾਂ ਵੱਲੋਂ, ਤੁਹਾਡੇ ਆਰਟੀਓ ਵੱਲੋਂ, ਤੁਹਾਡੇ ਹੋਰ ਜਿਹੜੇ ਅਫਸਰ ਆ ਉਹਨਾਂ ਵੱਲੋਂ ਸ਼ਰੇਆਮ ਗੁੰਡਾ ਟੈਕਸ ਲਿਆ ਜਾਂਦਾ ਟਰੱਕ ਡਰਾਈਵਰਾਂ ਤੋਂ, ਰੋਕ ਰੋਕ ਕੇ, ਟਰੱਕ ਡਰਾਈਵਰਾਂ ਦੇ ਮੂਹਰੇ ਚੜ੍ਹ ਚੜ੍ਹ ਕੇ। ਉਹਦੇ ਵੱਲ ਵੀ ਧਿਆਨ ਦੇ ਦਿੰਦੇ, ਉਹਦੇ ਤੇ ਵੀ ਕੋਈ ਕਾਨੂੰਨ ਲਾਗੂ ਕਰ ਦਿੰਦੇ। ਪਰ ਉਹ ਤੇ ਕਾਨੂੰਨ ਆਪਾਂ ਕਾਹਨੂੰ ਲਾਗੂ ਕਰਨਾ, ਕਿਉਂਕਿ ਉੱਥੋਂ ਤਾਂ ਆਪਾਂ ਨੂੰ ਕਮਿਸ਼ਨ ਮਿਲਦਾ। ਸੋ ਜਿੱਥੇ ਕਮਿਸ਼ਨ ਮਿਲਦਾ, ਉੱਥੇ ਆਪਾਂ ਕਾਨੂੰਨ ਲਾਗੂ ਨਹੀਂ ਕਰਨਾ। ਸੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਸਪੋਰਟ ਜ਼ਰੂਰ ਕਰੋ। ਜੇ ਆਪਾਂ ਉਹਨਾਂ ਦੀ ਵੈਸੇ ਸਪੋਰਟ ਨਹੀਂ ਕਰ ਸਕਦੇ ਤਾਂ ਸ਼ੇਅਰ ਕਰਕੇ ਜ਼ਰੂਰ ਸਪੋਰਟ ਕਰੋ, ਕਿਉਂਕਿ ਆਪਣੇ ਵੀਰ ਆ, ਆਪਣੇ ਭਰਾ, ਸਾਰੇ ਆਪਣੇ ਪਰਿਵਾਰਾਂ ਚੋਂ ਟਰੱਕ ਡਰਾਈਵਰ ਆ। ਜੇ ਉਹਨਾਂ ਤੇ ਕੋਈ ਨੁਕਸਾਨ ਹੁੰਦਾ ਉਹਨਾਂ ਦਾ, ਤਾਂ ਆਪਣੇ ਪਰਿਵਾਰਾਂ ਦਾ ਵੀ ਮੰਨ ਲਿਓ ਕਿ ਨੁਕਸਾਨ ਹੋਊਗਾ। ਸੋ ਮਸਲਾ ਇੱਥੇ ਇਹੀ ਆ ਕਿ ਇਹ ਚੀਜ਼ਾਂ ਵੀ ਦੇਖ ਲਿਆ ਕਰੋ ਕਿ ਤੁਹਾਡੇ ਜਿਹੜੇ ਗੁੰਡਾ ਟੈਕਸ ਲਾ ਰਹੇ ਆ, ਧੱਕੇ ਨਾਲ ਬਿਨਾਂ ਗੱਲ ਤੋਂ ਟੈਕਸ ਲੈ ਰਹੇ ਆ, ਥਾਂ ਥਾਂ ਤੇ ਟੈਕਸ ਲਾ ਕੇ 10 ਜਾਣੇ ਖੜ੍ਹ ਜਾਂਦੇ ਆ ਜੀ, ਇਹ ਜੀ ਸਰਕਾਰ ਵੱਲੋਂ ਆ ਜੀ, ਅਸੀਂ ਤਾਂ ਮਾਨਤਾ ਪ੍ਰਾਪਤ ਆ ਜੀ, ਅਸੀਂ ਟਰੱਕ ਡਰਾਈਵਰਾਂ ਤੋਂ ਗੁੰਡਾ ਟੈਕਸ ਲਵਾਂਗੇ। ਉਹਨਾਂ ਬਾਰੇ ਵੀ ਕਦੇ ਧਿਆਨ ਰੱਖ ਲਿਆ ਕਰੋ। ਉਹਨਾਂ ਵਾਰੀ ਤਾਂ ਕੋਈ ਕਾਨੂੰਨ ਲਾਗੂ ਨਹੀਂ ਹੁੰਦਾ, ਉਹਨਾਂ ਵਾਰੀ ਤਾਂ ਤੁਸੀਂ ਨਹੀਂ ਦੇਖਦੇ ਕਿ ਇਹਨਾਂ ਵਾਰੀ ਕੋਈ ਕਾਨੂੰਨ ਲਾਗੂ ਆ। ਸੋ ਮਸਲਾ ਇੱਥੇ ਇਹੀ ਆ ਕਿ ਹਰ ਥਾਂ ਤੇ ਹਰ ਵਾਰ ਕਾਨੂੰਨ ਲਾਗੂ ਕਰ ਦਿੱਤੇ ਜਾਂਦੇ ਆ, ਪਰ ਆਮ ਲੋਕਾਂ ਤੋਂ ਕਦੇ ਵੀ ਨਹੀਂ ਪੁੱਛਿਆ ਜਾਂਦਾ। ਹਾਂ, ਜੇ ਕਹਿੰਦੇ ਆ ਕਿ ਆਮ ਲੋਕਾਂ ਤੋਂ ਪੁੱਛਿਆ ਜਾਂਦਾ ਹੈ, ਤਾਂ ਉਹ ਸਿਰਫ ਤੇ ਸਿਰਫ ਇਹਨਾਂ ਦੇ ਆਪਣੇ ਸਰਕਾਰੀ ਮੁਲਾਜ਼ਮਾਂ ਤੋਂ ਪੁੱਛਿਆ ਜਾਊਗਾ, ਜਿਹੜੇ ਇਹਨਾਂ ਦੇ ਹੱਕ 'ਚ ਭੁਗਤਣ। ਜਿਵੇਂ ਆਪਾਂ ਕਹਿ ਲਈਏ ਕਿ ਸਰਕਾਰੀ ਕਿਸਾਨ, ਇਹਨਾਂ ਵੱਲੋਂ ਜਿਹੜੇ ਬਣਾਏ ਜਾਂਦੇ ਆ ਗੱਦਾਰ, ਜਿਵੇਂ ਆਪਾਂ ਕਹਿ ਲਈਏ ਕਿ ਸਰਕਾਰੀ ਟਰੱਕ ਡਰਾਈਵਰ, ਇਹਨਾਂ ਦੇ ਜਿਹੜੇ ਟਰੱਕ ਡਰਾਈਵਰ ਹੁੰਦੇ ਆ ਕਾਨੂੰਨ ਬਣਾਉਣ ਲਈ, ਉਹਨਾਂ ਤੋਂ ਸਾਈਨ ਕਰਵਾ ਕੇ ਕਹਿ ਦੇਣ, ਹਾਂ ਜੀ ਅਸੀਂ ਤਾਂ ਪੁੱਛਿਆ ਸੀ। ਇਹਨਾਂ ਦੀਆਂ ਆਪਣੀਆਂ ਟਰੱਕ ਯੂਨੀਅਨਾਂ ਬਣਾਈਆਂ ਹੋਈਆਂ ਆਮ ਲੋਕਾਂ ਦੇ ਬਰਾਬਰ ਖੜਾਉਣ ਦੇ ਲਈ, ਉਹਨਾਂ ਤੋਂ ਪੁੱਛਿਆ ਜਾਵੇ ਕਿ ਹਾਂ ਜੀ ਅਸੀਂ ਇਹਨਾਂ ਤੋਂ ਪੁੱਛਿਆ ਸੀ, ਉਹ ਗੱਲ ਵੱਖਰੀ ਆ। ਪਰ ਆਮ ਲੋਕਾਂ ਤੋਂ ਕਦੇ ਵੀ ਪੁੱਛਿਆ ਨਹੀਂ ਜਾਂਦਾ, ਕਿਉਂਕਿ ਉਹਨਾਂ ਤੇ ਸਿਰਫ ਕਾਨੂੰਨ ਲਾਗੂ ਹੁੰਦੇ ਆ, ਕਾਨੂੰਨ ਥੋਪੇ ਜਾਂਦੇ ਆ, ਉਹਨਾਂ ਤੋਂ ਕਮਿਸ਼ਨ ਉਗਰਾਇਆ ਜਾਂਦਾ, ਉਹਨਾਂ ਤੇ ਹੀ, ਆਮ ਲੋਕਾਂ ਤੇ ਹੀ ਸਾਰੀ ਜਿਹੜੀ ਆ ਗੱਲਬਾਤ ਐਂਡ ਤੇ ਆ ਕੇ ਢੁਕਦੀ ਆ।
ਸੋ ਵੱਧ ਤੋਂ ਵੱਧ ਸਪੋਰਟ ਕਰੋ ਸੋਸ਼ਲ ਮੀਡੀਆ ਲੈਵਲ ਤੇ ਟਰੱਕ ਵੀਰਾਂ ਦੀ, ਟਰੱਕ ਡਰਾਈਵਰ ਵੀਰਾਂ ਦੀ, ਆਮ ਤੌਰ ਤੇ ਗਰਾਊਂਡ ਲੈਵਲ ਤੇ ਵੀ, ਸੋਸ਼ਲ ਮੀਡੀਆ ਲੈਵਲ ਤੇ ਹਰ ਥਾਂ ਤੇ ਸਪੋਰਟ ਕਰੋ। ਸਪੋਰਟ ਕਰਨੀ ਬਣਦੀ ਆ। ਜੇ ਮੰਨ ਲਓ ਬੰਦਾ ਹਿੱਟ ਐਂਡ ਰਨ ਮਾਮਲੇ ਦੇ ਵਿੱਚ ਬੰਦੇ ਨੂੰ ਸਜ਼ਾ ਹੋ ਜਾਂਦੀ ਆ, 10 ਸਾਲ ਦੀ ਸਜ਼ਾ ਹੁੰਦੀ ਆ, ਆਮ ਤੌਰ ਤੇ ਉਹ ਕੋਈ ਦੁਸ਼ਮਣ ਨਹੀਂ ਹੁੰਦਾ ਜਾਂ ਉਹਨੇ ਟਰੱਕ ਧੱਕਾ ਮਾਰਿਆ ਨਹੀਂ ਹੁੰਦਾ। ਛੋਟੀਆਂ ਗੱਡੀਆਂ ਵਾਲਿਆਂ ਦੇ ਵੀ ਬਹੁਤ ਨੁਕਸ ਹੁੰਦੇ ਆ, ਛੋਟੀਆਂ ਗੱਡੀਆਂ ਵਾਲਿਆਂ ਦੇ ਵੀ ਬਹੁਤ ਜਿਹੜੀਆਂ ਉਹ ਗੱਲਾਂ ਬਾਤਾਂ ਹੋ ਜਾਂਦੀਆਂ ਕਿ ਜਿਸ ਤਰ੍ਹਾਂ ਤੇ ਆਮ ਤੌਰ ਤੇ ਛੋਟੀ ਗੱਡੀ ਵਾਲੇ ਦਾ ਵੀ ਕਸੂਰ ਕਾਫੀ ਤਰ੍ਹਾਂ ਤੇ ਹੁੰਦਾ, ਪਰ ਮੰਨਿਆ ਨਹੀਂ ਜਾਂਦਾ। ਉਹ ਕਹਿੰਦੇ ਵੀ ਵੱਡੀ ਗੱਡੀ ਵਾਲੇ ਦਾ ਕਸੂਰ ਆ। ਛੋਟੀ ਗੱਡੀ ਵਾਲੇ ਇਹੋ ਜਿਹੇ ਵੀ ਹੈਗੇ ਜਿਨ੍ਹਾਂ ਨੂੰ ਗੱਡੀ ਚਲਾਉਣੀ ਨਹੀਂ ਆਉਂਦੀ ਹੁੰਦੀ ਤੇ ਉਹ ਗੱਡੀ 'ਚ ਬੈਠੇ ਹੁੰਦੇ ਆ। ਤੇ ਹੈਵੀ ਟਰੱਕ ਡਰਾਈਵਰ ਜਿਨ੍ਹਾਂ ਕੋਲ ਹੈਵੀ ਲਾਇਸੈਂਸ ਆ, ਉਹ ਐਵੇਂ ਤਾਂ ਬਣੇ ਨਹੀਂ। ਟਰੱਕ ਡਰਾਈਵਰ ਨੂੰ ਬ੍ਰੇਕ ਮਾਰਨੀ ਬਹੁਤ ਔਖੀ ਹੁੰਦੀ ਆ। ਆਪਣੇ ਵਰਗਾ ਛੋਟੀਆਂ ਗੱਡੀਆਂ ਵਾਲੇ ਨਾ ਗੱਡੀਆਂ ਲੈ ਕੇ, ਕਾਰਾਂ ਲੈ ਕੇ, ਮੋਟਰਸਾਈਕਲ ਲੈ ਕੇ ਯੂੰ ਦੇਣੇ ਐਂ ਕਰਕੇ ਮੂੰਹ ਟੇਢਾ ਕਰਕੇ ਲੰਘ ਜਾਂਦੇ ਆ ਟਰੱਕ ਦੇ ਅੱਗੋਂ ਦੀ, ਤੇ ਟਰੱਕ ਪੂਰਾ ਲੋਡਡ ਹੁੰਦਾ ਤੇ ਟਰੱਕ ਡਰਾਈਵਰ ਬ੍ਰੇਕ ਮਾਰਦਾ ਨਾ, ਉੱਥੇ ਨੁਕਸਾਨ ਬਹੁਤ ਹੁੰਦਾ, ਨਾਲ ਟਰੱਕ ਡਰਾਈਵਰ ਦਾ, ਨਾਲ ਟਰੱਕ ਦਾ। ਤੇ ਜਿਹੜਾ ਉਹ ਵੀ ਨੁਕਸਾਨ ਹੁੰਦਾ, ਉਹ ਵੀ ਟਰੱਕ ਡਰਾਈਵਰ ਨੂੰ ਭਰਨਾ ਪੈਂਦਾ, ਜਿਹਦੇ ਘਰੇ ਰੋਟੀ ਰੋਜੀ ਨਹੀਂ ਚੱਲਦੀ। ਮਾਲਕ ਵੀ ਮੁੜ ਕੇ ਆਪਦੇ ਸਿਰ ਤੇ ਨਹੀਂ ਲੈਂਦੇ, ਉਹ ਕਹਿੰਦੇ ਨਹੀਂ, ਇਹ ਤਾਂ ਟਰੱਕ ਡਰਾਈਵਰ ਨੇ ਕੀਤਾ। ਇਹੋ ਜਿਹੀਆਂ ਗੱਲਾਂ ਬਾਤਾਂ ਹੋ ਜਾਂਦੀਆਂ। ਸੋ ਟਰੱਕ ਡਰਾਈਵਰ ਵੀਰਾਂ ਨੂੰ ਮੈਂ ਬੇਨਤੀ ਕਰਦਾ ਕਿ ਆਮ ਤੌਰ ਤੇ ਬਹੁਤ ਥਾਵਾਂ ਤੇ ਵੇਖਿਆ ਗਿਆ ਕਿ ਨੀਂਦਰੇ ਦੇ ਵਿੱਚ ਗੱਡੀ ਚਲਾਉਣੇ ਆਪਾਂ ਜਾਂ ਸ਼ਰਾਬ ਪੀ ਕੇ ਗੱਡੀ ਚਲਾਉਣੇ ਆਪਾਂ, ਉਸ ਥਾਂ ਤੇ ਵੀ ਧਿਆਨ ਰੱਖਿਆ ਜਾਵੇ ਕਿ ਜ਼ਿੰਦਗੀ ਤੋਂ ਵੱਡਾ ਕੁਝ ਨਹੀਂ ਹੁੰਦਾ। ਜੇ ਆਪਾਂ ਆਪਣੀ ਜ਼ਿੰਦਗੀ ਦਾ ਧਿਆਨ ਰੱਖਣਾ ਤਾਂ ਆਪਾਂ ਦੂਜਿਆਂ ਦੀ ਜ਼ਿੰਦਗੀ ਦਾ ਵੀ ਧਿਆਨ ਰੱਖਣਾ। ਸੋ ਫੇਰ ਦੂਜੇ ਤੌਰ ਤੇ ਇਹ ਆ ਜਾਂਦਾ ਕਿ ਹਾਂ, ਇੰਨੇ ਟਾਈਮ ਦੇ ਵਿੱਚ ਵਿੱਚ ਗੱਡੀ ਪਹੁੰਚਾਉਣੀ ਪਹੁੰਚਾਉਣੀ ਆ, ਇੰਨੇ ਟਾਈਮ ਦੇ ਵਿੱਚ ਵਿੱਚ ਆਪਾਂ ਉੱਥੇ ਫਲਾਣੇ ਥਾਂ ਤੇ ਜੀ ਆਪਣਾ ਮਟੀਰੀਅਲ ਪਹੁੰਚਾਉਣਾ ਹੀ ਪਹੁੰਚਾਉਣਾ, ਇਹ ਗੱਲਾਂ ਵੱਲ ਵੀ ਧਿਆਨ ਦੇਈਏ। ਸੋ ਮਾਲਕ ਜਾਂ ਹੋਰ ਬਹੁਤ ਸਾਰੇ ਜਿਹੜੀਆਂ ਇੰਡਸਟਰੀਆਂ, ਉਹਨਾਂ ਨੂੰ ਵੀ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਕਿ ਯਾਰ ਆਪਾਂ ਡਰਾਈਵਰ ਤੇ ਇੰਨੀ ਵੀ ਧੱਕੇਸ਼ਾਹੀ ਨਾ ਕਰੀਏ ਕਿ ਹਾਂ, ਇੰਨੇ ਚਿਰ ਦੇ ਵਿੱਚ ਵਿੱਚ ਐ ਹੋਣਾ ਹੀ ਚਾਹੀਦਾ, ਐ ਹੋਣਾ ਹੀ ਚਾਹੀਦਾ, ਤੇ ਤਨਖਾਹ ਉਹਨੂੰ ਦੇਣੀ ਆ 12,000, 15,000 ਤੇ ਕੰਮ ਉਹਦੇ ਤੋਂ ਲੈ ਲੈਣਾ 50-50, 60-60 ਹਜ਼ਾਰ ਵਾਲਾ। ਸੋ ਇਹ ਵੀ ਇੱਕ ਤਾਨਾਸ਼ਾਹੀ ਹੈ, ਇਹਦੇ ਵੱਲ ਵੀ ਸਰਕਾਰ ਜ਼ਰੂਰ ਧਿਆਨ ਦੇਵੇ। ਪਰ ਇਹਦੇ ਵੱਲ ਸਰਕਾਰ ਤਾਂ ਧਿਆਨ ਦੇਊਗੀ, ਕਿਉਂ ਦੇਊਗੀ? ਕਿਉਂਕਿ ਵੱਡੇ ਵੱਡੇ ਇੰਡਸਟਰੀਅਲਿਸਟ ਆ ਜਿਹੜੇ, ਉਹ ਕਮਿਸ਼ਨ ਦਿੰਦੇ ਆ ਸਰਕਾਰ ਨੂੰ ਤੇ ਆਪਣੀਆਂ ਇੰਡਸਟਰੀਆਂ ਚਲਾਉਂਦੇ ਆ। ਆਮ ਤੌਰ ਤੇ ਜਿਹੜਾ ਆਮ ਜਿਹਾ ਡਰਾਈਵਰ ਆ, ਜਿਹੜਾ ਟਰੱਕ ਡਰਾਈਵਰ ਆ, ਉਹਦੇ ਵੱਲ ਕਦੇ ਧਿਆਨ ਹੀ ਨਹੀਂ ਦਿੱਤਾ ਜਾਂਦਾ, ਉਹਦੇ ਵੱਲ ਕਦੇ ਧਿਆਨ ਜਾਂਦਾ ਹੀ ਨਹੀਂ ਇਹਨਾਂ ਦਾ, ਕਿਉਂਕਿ ਬੇਰੁਜ਼ਗਾਰੀ ਬਹੁਤ ਕਰ ਰੱਖੀ ਹੈ ਇਹਨਾਂ ਨੇ। ਇਹਨਾਂ ਨੂੰ ਐਂ ਹੁੰਦਾ ਬੇਰੁਜ਼ਗਾਰੀ ਹੈਗੀ ਆ, ਇੱਕ ਹਟੂਗਾ ਦੂਜਾ ਆ ਜਾਊਗਾ, ਦੂਜਾ ਹਟੂਗਾ ਤੀਜਾ ਆ ਜਾਊਗਾ, ਬੇਰੁਜ਼ਗਾਰ ਵਾਧੂ ਤੁਰੇ ਫਿਰਦੇ ਆ। ਕਿੱਡੀ ਕੁ ਗੱਲ ਆ। ਆਮ ਤੌਰ ਤੇ ਦੁਕਾਨਾਂ ਦੇ ਉੱਤੇ 4500, 3500, 4500, 3500 ਤਨਖਾਹ, ਕੀ ਇਹਦੇ ਨਾਲ ਗੁਜ਼ਾਰਾ ਹੋ ਸਕਦਾ?
ਪਰ ਮਸਲਾ ਇੱਥੇ ਇਹੀ ਆਉਂਦਾ ਕਿ ਆਮ ਲੋਕਾਂ ਵੱਲ ਤਾਂ ਧਿਆਨ ਹੀ ਹੈ ਨਹੀਂ। ਇਹਨਾਂ ਨੇ ਤਾਂ ਆਮ ਲੋਕਾਂ ਦੇ ਉੱਤੇ ਰੋਹਬ ਪਾਉਣਾ, ਆਮ ਲੋਕਾਂ ਦੇ ਉੱਤੇ ਤਾਨਾਸ਼ਾਹੀ ਆਪਦਾ ਕਾਨੂੰਨ ਚਲਾਉਣਾ, ਤੇ ਤਾਂ ਕਿ ਆਮ ਲੋਕ ਆ ਜਿਹੜੇ ਦਬੇ ਰਹਿਣ, ਬੋਲਣ ਨਾ। ਸੋ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਯਾਰ, ਬੋਲਿਆ ਕਰੋ। ਜਿੱਥੇ ਟਰੱਕ ਡਰਾਈਵਰ ਵੀਰਾਂ ਦਾ ਕਸੂਰ ਆ, ਉੱਥੇ ਕਸੂਰ ਆ, ਉੱਥੇ ਕਹਿੰਦੇ ਆ ਕਿ ਕਸੂਰ ਆ ਯਾਰ, ਤੁਸੀਂ ਨੀਂਦਰੇ ਦੇ ਵਿੱਚ ਗੱਡੀ ਨਾ ਚਲਾਇਆ ਕਰੋ। ਪਰ ਉੱਥੇ ਮਜਬੂਰੀ ਵੀ ਹੁੰਦੀ ਹੈ ਕਿ ਇੰਨੇ ਚਿਰ ਦੇ ਵਿੱਚ ਵਿੱਚ ਅਸੀਂ ਉੱਥੇ ਮਟੀਰੀਅਲ ਪਹੁੰਚਾਉਣਾ ਹੀ ਪਹੁੰਚਾਉਣਾ, ਨਹੀਂ ਤਾਂ ਸਾਡੀ ਤਨਖਾਹ ਚੋਂ ਪੈਸੇ ਕੱਟੇ ਜਾਣਗੇ, ਸਾਡੀ ਤਨਖਾਹ ਕੱਟੀ ਜਾਊਗੀ, ਸਾਨੂੰ ਜਲਾਲਤ ਆ ਜਿਹੜੀ ਉਹ ਝੱਲਣੀ ਪਊਗੀ, ਸਾਨੂੰ ਗਾਲਾਂ ਸੁਣਨੀਆਂ ਪੈਣਗੀਆਂ, ਇਹ ਵੀ ਗੱਲਾਂ ਹੁੰਦੀਆਂ। ਉੱਥੇ ਮਜਬੂਰੀ ਬਣ ਜਾਂਦੀ ਆ ਆਮ ਜਿਹੇ ਬੰਦੇ ਦੀ, ਆਮ ਜਿਹੇ ਟਰੱਕ ਡਰਾਈਵਰ ਦੀ। ਸੋ ਇਹ ਕਾਨੂੰਨ ਆ ਜਿਹੜਾ, ਇਹ ਕਾਨੂੰਨ ਦੇ ਤਹਿਤ ਜਦੋਂ ਟਰੱਕ ਡਰਾਈਵਰ ਵੀਰਾਂ ਨੇ ਜਿਹੜੀ ਆ ਉਹ ਹੜਤਾਲ ਕੀਤੀ ਆ, ਉਹਦੀ ਸਪੋਰਟ ਕਰਦੇ ਆ। ਵੱਧ ਤੋਂ ਵੱਧ ਸੋਸ਼ਲ ਮੀਡੀਆ ਲੈਵਲ ਤੇ ਵੀ ਸਪੋਰਟ ਕਰੋ, ਤਾਂ ਕਿ ਉਹਨਾਂ ਨੂੰ ਜਿਹੜੇ ਆਪਣੇ ਉਹ ਹੱਕ ਮਿਲ ਸਕਣ ਤੇ ਉਹ ਆਪਣੇ ਹੱਕ ਦੀ ਆਵਾਜ਼ ਆ ਜਿਹੜੀ ਉਹ ਬੁਲੰਦ ਕਰ ਸਕਣ। ਸੋ ਵੱਧ ਤੋਂ ਵੱਧ ਇਹਨਾਂ ਗੱਲਾਂ ਦੀ ਜ਼ਰੂਰ ਸਪੋਰਟ ਕਰੋ, ਸ਼ੇਅਰ ਕਰੋ ਵੱਧ ਤੋਂ ਵੱਧ ਵੀਡੀਓ ਨੂੰ। ਤੁਸੀਂ ਵੀ ਵੱਧ ਤੋਂ ਵੱਧ ਵੀਡੀਓ ਪਾਓ। ਜ਼ਰੂਰੀ ਨਹੀਂ ਮੈਂ ਕਹਿੰਦਾ ਕਿ ਮੇਰੀ ਵੀਡੀਓ ਸ਼ੇਅਰ ਕਰੋ, ਕਿ ਯਾਰ ਆਪਣੀ ਵੀਡੀਓ ਸ਼ੇਅਰ ਕਰ ਦਿਓ, ਆਪਣੀ ਵੀਡੀਓ ਪਾ ਕੇ ਸ਼ੇਅਰ ਕਰ ਦਿਓ, ਆਪਣੀ ਵੀਡੀਓ ਪਾ ਕੇ ਸ਼ੇਅਰ ਕਰਕੇ ਸਪੋਰਟ ਕਰ ਦਿਓ ਡਰਾਈਵਰ ਵੀਰਾਂ ਨੂੰ ਯਾਰ। ਆਪਣੇ ਭਰਾ ਨੇ, ਆਪਣੇ ਮਾਂ ਪਿਓ ਨੇ, ਆਪਣੇ ਹੀ ਜਿਹੜਾ ਉਹ ਪੰਜਾਬ ਦੇ ਵਾਸੀ ਨੇ ਜਾਂ ਕਿਸੇ ਹੋਰ ਥਾਂ ਦੇ ਵਾਸੀ ਨੇ, ਪਰ ਹੈ ਆਪਣੇ ਹੀ। ਸਰਕਾਰਾਂ ਕਦੇ ਵੀ ਆਪਣੀਆਂ ਨਹੀਂ, ਇਹ ਤੁਹਾਨੂੰ ਵੀ ਪਤਾ। ਸਰਕਾਰਾਂ ਨੇ ਤਾਨਾਸ਼ਾਹੀ ਕਾਨੂੰਨ ਚਲਾਉਣੇ ਚਾਹੁਣੇ, ਸਰਕਾਰਾਂ ਨੇ ਆਪਦੀ ਚਲਾਉਣੀ ਆ, ਪਰ ਆਮ ਲੋਕ ਜਿਹੜੇ ਆ ਉਹ ਆਪਣੇ ਆ, ਉਹਨਾਂ ਨੂੰ ਆਪਾਂ ਆਪਣੇ ਸਮਝੀਏ। ਸੋ ਸਰਕਾਰਾਂ ਨੇ ਤਾਂ ਜਿਹੜਾ ਕੁਝ ਕਰਨਾ ਸੀ ਉਹ ਕਰਤਾ। ਸੋ ਆਮ ਲੋਕ ਆਪਣਾ ਕੀ ਫਰਜ਼ ਬਣਦਾ, ਆਪਾਂ ਆਪਦਾ ਫਰਜ਼ ਨਿਭਾਈਏ। ਸੋ ਵੱਧ ਤੋਂ ਵੱਧ ਸਪੋਰਟ ਕਰੋ, ਸ਼ੇਅਰ ਕਰੋ। ਵਾਹਿਗੁਰੂ ਜੀ ਕਾ